ਜੇ ਚੋਣ ਨਿਸ਼ਾਨ ਮਿਲਿਆ ਜੀ ਸਾਡੇ sarpanch ਸਾਹਿਬ ਨੂੰ ਖੁਰਪਾ, ਜਿਹਨੂੰ ਪੰਜਾਬੀ ਤੁਸੀਂ ਰੰਬਾ ਵੀ ਕਹਿ ਸਕਦੇ ਹੋ ਜੀ। ਤੇ ਰੰਬਾ ਘਾਹ ਜਿਹੜਾ ਨਦੀਨ ਹੁੰਦੇ ਆ, ਮਾੜਾ ਘਾਹ ਪੁੱਟਣ ਦੇ ਕੰਮ ਆਉਂਦਾ ਜੀ। ਤੇ ਉਸ ਹੁਣ ਤੁਸੀਂ ਸਮਝ ਹੀ ਸਕਦੇ ਹੋ ਕਿ ਸਾਨੂੰ ਚੋਣ ਨਿਸ਼ਾਨ ਰੰਬਾ ਕਿਉਂ ਦਿੱਤਾ। ਤਾਂ ਜੀ ਅਸੀਂ ਜੋ ਪੁਰਾਣਾ ਪੰਜ ਸਾਲ ਦੇ ਵਿੱਚ ਜੋ ਪੁਰਾਣਾ ਘਾਹ ਉੱਗਿਆ ਹੋਇਆ, ਜੋ basroop ਪਿੰਡ ਦੇ ਵਿੱਚ ਜੋ ਪੁਰਾਣੇ ਗਲਤ ਕੰਮ ਹੁੰਦੇ ਨੇ, ਉਹਨਾਂ ਨੂੰ ਉਖਾੜ ਕੇ ਸੁੱਟਿਆ ਜਾਵੇ। ਅਸੀਂ sarpanch ਸਾਹਿਬ ਅੱਗੇ ਹੀ ਗੁਜ਼ਾਰਿਸ਼ ਕਰਦੇ ਹਾਂ ਕਿ ਜੋ ਪਹਿਲੇ ਪੰਜ ਸਾਲ ਵਿੱਚ ਹੋਇਆ, ਉਹ ਹੁਣ ਨਹੀਂ ਹੋਣਾ ਚਾਹੀਦਾ ਜੀ, ਕਿਉਂਕਿ ਪਹਿਲੇ ਪੰਜ ਸਾਲ ਅਸੀਂ ਜਿਸ ਬੰਦੇ ਨੂੰ ਬਣਾਇਆ ਸੀ, ਉਹ ਖਰਾਬ ਕੀਤੇ ਆ ਤੇ ਹੁਣ ਅਸੀਂ ਤੁਹਾਨੂੰ ਪੰਜ ਸਾਲ ਦਿਆਂਗੇ। ਮੈਂ ਯੁਵਾ ਹੋਣ ਦੇ ਨਾਤੇ ਇਹ ਗੁਜ਼ਾਰਿਸ਼ ਕਰਾਂਗੇ, ਪਿੰਡ ਜੋ ਪੰਜ ਸਾਲ ਪਿਛਲੇ ਵੋਟ ਜਿਨ੍ਹਾਂ ਨੂੰ ਦਿੱਤੇ ਸੀਗੀ, ਪੰਜਾਹ ਸਾਲ ਪਿੱਛੇ ਗਿਆ, ਹੁਣ ਤੁਸੀਂ ਪ- ਪਿੰਡ ਨੂੰ ਸੌ ਸਾਲ ਅੱਗੇ ਲੈ ਕੇ ਜਾਓ। Thank you, ਧੰਨਵਾਦ ਜੀ।
ਮੈਂ ਸਭ ਤੋਂ ਪਹਿਲਾਂ ਤੇ ਡੀਸੀ ਸਾਹਿਬ ਸਾਹਿਬ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅ, ਪੂਰੇ ਜ਼ਿਲ੍ਹੇ ਦੇ ਅੰਦਰ ਜਿਹੜੇ ਆ ਉਹ ਅ, ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜੇ ਆ ਅ, ਪੁਖਤਾ ਪ੍ਰਬੰਧ ਕੀਤੇ ਹੋਏ ਸੀ ਔਰ ਅਸੀਂ ਜਿਸ ਦਿਨ ਨੋਮੀਨੇਸ਼ਨ ਭਰਨ ਆਏ, ਉਸ ਦਿਨ ਵੀ ਸਾਨੂੰ ਕਿਸੇ ਵੀ ਚੀਜ਼ ਦਾ ਕੋਈ ਅ, ਸਾਹਮਣਾ ਨਹੀਂ ਕਰਨਾ ਪਿਆ ਔਰ ਬਹੁਤ ਤਰੀਕੇ ਦੇ ਨਾਲ ਅ, ਸਾਡੇ ਐਸਡੀਓ ਸਾਹਿਬ ਗੁਰਮੁਖ ਸਿੰਘ ਜੀ ਨੇ ਅ, ਸਾਰੇ ਅ, ਪਿੰਡਾਂ ਦੇ ਪੰਚਾਂ ਸਰਪੰਚਾਂ ਨੂੰ ਬਹੁਤ ਤਰੀਕੇ ਨਾਲ ਉਹਨਾਂ ਨੇ ਅ, ਫਾਈਲਾਂ ਤਿਆਰ ਕਰਕੇ ਜਿਹੜੀਆਂ ਉਹ ਨੋਮੀਨੇਸ਼ਨ ਜਿਹੜੀਆਂ ਉਹ ਅ, ਕੀਤੀਆਂ। ਔਰ ਅੱਜ ਵੀ ਅਸੀਂ ਅ, ਜਦੋਂ ਅਸੀਂ ਆਏ ਹਾਂ ਤੇ ਅੱਜ ਵੀ ਉਹਨਾਂ ਨੇ ਬਹੁਤ ਤਰੀਕੇ ਦੇ ਨਾਲ ਸ਼ਡਿਊਲ ਤਿਆਰ ਕੀਤਾ ਔਰ ਹਰ ਪੰਚ ਸਰਪੰਚ ਨੂੰ ਅ, ਤਰੀਕੇ ਦੇ ਨਾਲ ਉਹਨਾਂ ਨੇ ਜੋ ਅ, ਨਿਸ਼ਾਨ ਉਹਨਾਂ ਦਾ ਨਾਂ ਦੇ ਹਿਸਾਬ ਨਾਲ ਬਣਦਾ ਸੀ, ਉਹ ਦਿੱਤਾ ਸੀ। ਔਰ ਮੈਂ ਡੀਸੀ ਸਾਹਿਬ ਦੇ ਅ, ਚਰਨਾਂ 'ਚ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਹੁਣ ਤੱਕ ਦਾ ਸਮਾਂ ਜਿਹੜਾ ਅ, ਬਹੁਤ ਤਰੀਕੇ ਨਾਲ ਅ, ਬਹੁਤ ਸ਼ਾਂਤੀ ਦੇ ਸੁਭਾਅ ਨਾਲ ਅ, ਬਤੀਤ ਕੀਤਾ ਗਿਆ, ਮੈਂ ਅ, ਬੇਨਤੀ ਕਰਾਂਗਾ ਕਿ ਜਿਹੜੇ ਪਿੰਡਾਂ ਦੇ ਵਿੱਚ ਅ, ਮੁਲਾਜ਼ਮ ਭੇਜੇ ਜਾਣ, ਉਹ ਬਿਲਕੁਲ ਅ, ਲੋਕਤੰਤਰ ਦੇ ਅ, ਸ਼ਡਿਊਲ ਦੇ ਹਿਸਾਬ ਨਾਲ ਇਲੈਕਸ਼ਨ ਕਰਾਇਆ ਜਾਏ, ਕਿਉਂਕਿ ਲੋਕਤੰਤਰ ਦੇਸ਼ ਦੇ ਅੰਦਰ ਹਰ ਇੱਕ ਇਨਸਾਨ ਨੂੰ ਅ, ਇਲੈਕਸ਼ਨ ਲੜਨ ਦਾ ਜਿਹੜਾ ਉਹ ਬਹੁਤ ਅ, ਉਹਨਾਂ ਨੂੰ ਅ, ਅ, ਹੱਕ ਬਣਦਾ, ਅਧਿਕਾਰ ਹੈ। ਔਰ ਮੈਂ ਬੇਨਤੀ ਕਰਾਂਗਾ ਕਿ ਬਿਲਕੁਲ ਵੀ ਪਿੰਡਾਂ ਦੇ ਅੰਦਰ ਅ, ਅ, ਪੁਲਿਸ ਪ੍ਰਸ਼ਾਸਨ ਨੂੰ ਲੈ ਕੇ, ਅ, ਮੁਲਾਜ਼ਮਾਂ ਨੂੰ ਲੈ ਕੇ ਜਿਹੜੇ ਆ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਜੋ ਪਿੰਡਾਂ ਦੀ ਜਿਹੜੀ ਸ਼ਾਂਤੀ ਭੰਗ ਨਾ ਹੋਵੇ। ਧੰਨਵਾਦ।
ਸਰ ਜੀ, ਨਾਲੇ ਇਹ ਹੈ ਕਿ ਤੁਸੀਂ ਪਿੰਡ ਨੂੰ ਕਿੱਦਾਂ ਦੇਖਣਾ ਚਾਹੋਗੇ?
ਅਸੀਂ ਅ, ਜੇ ਪਿੰਡ ਦੇ ਲੋਕੀ ਅ, ਸਾਨੂੰ ਅ, ਮ- ਜਿਹੜੀ ਆ ਅ, ਸੇਵਾ ਦਾ ਮੌਕਾ ਦਿੰਦੇ ਆ, ਅਸੀਂ ਪਿੰਡ ਵਾਸਤੇ ਪਹਿਲੀ ਗੱਲ ਤੇ ਸਵਾਮਿਤਵ ਯੋਜਨਾ ਜਿਹੜੀ ਆ, ਦੋ ਹਜ਼ਾਰ ਉੱਨੀ ਦਾ ਕਾਨੂੰਨ ਪਾਸ ਹੋਇਆ ਸੀ ਮੋਦੀ ਸਰਕਾਰ ਦਾ, ਸਵਾਮਿਤਵ ਯੋਜਨਾ ਦੇ ਅਧੀਨ ਜਿਹੜੀ ਆ ਉਹ ਅ, ਲੋਕਾਂ ਨੂੰ ਮਕਾਨਾਂ ਦੀਆਂ ਜਿਹੜੀਆਂ ਰਜਿਸਟਰੀਆਂ ਕਰਾ ਕੇ ਦੇਵਾਂਗੇ, ਜਿਹੜੀ ਲਾਲਕੀ ਦੇ ਅੰਦਰ ਅ, ਮਕਾਨ ਨੇ। ਔਰ ਅਸੀਂ ਪਿੰਡ ਦੇ ਵਿੱਚ ਲੋਕਾਂ ਦੇ ਸਹਿਯੋਗ ਨਾਲ ਡੀਸੀ ਸਾਹਿਬ ਨੂੰ ਅਪੀਲ ਕਰਾਂਗੇ, ਪਿੰਡ ਦੇ ਲੋਕੀ ਨੇ ਜਿਹੜੇ ਉਹ ਸਾਡੇ ਪਿੰਡ ਦੇ ਵਿੱਚ ਜਿਹੜਾ ਮਿੰਨੀ ਪੈਲਸ ਜਿਹੜਾ ਉਹ ਬਣਾਇਆ ਜਾਏ, ਕਿਉਂਕਿ ਗਰੀਬ ਲੋਕਾਂ ਨੂੰ ਉਹਦੀ ਉਸ ਚੀਜ਼ ਦੀ ਬਹੁਤ ਦਿੱਕਤ ਆ ਰਹੀ ਹੈ। ਔਰ ਟਾਈਮ ਟੂ ਟਾਈਮ ਅਸੀਂ ਪਿੰਡ ਦੀ ਡਿਵੈਲਪਮੈਂਟ ਕਰਨ ਵਾਸਤੇ ਬਹੁਤ ਜਿਹੜੇ ਆ ਜਿਹੜੀ ਦਿਨ ਪਰ ਰਾਤ ਜਿਹੜੀ ਆ ਉਹ ਤਰੱਕੀ ਕਰਾਂਗੇ।